ਹਾਂਜੀ ਬਈ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਨੂੰ HF ਤੇ ਜਰਸੀ ਦੋਨੇ ਗਾਵਾਂ ਦੀ ਆਪਸ ਵਿੱਚ ਤੁਲਨਾ ਕਰਾਂਗੇ। ਵੀ ਮੰਨ ਕੇ ਚੱਲੋ ਆਪਣੇ ਕੋਲ ਦੋਨੋਂ ਗਾਈਆਂ, ਦੋਨੋਂ ਆਪਾਂ ਨੂੰ 25 ਲੀਟਰ ਦੁੱਧ ਦੇ ਰਹੀਆਂ, ਠੀਕ ਆ ਜੀ। ਦੋਨਾਂ ਤੇ ਆਪਣਾ ਕਿੰਨਾ ਖਰਚਾ ਹੋ ਰਿਹਾ ਇੱਕ ਦਿਨ ਦਾ, ਆਪਾਂ ਨੂੰ ਕਿੰਨੀ ਆਮਦਨ ਮਿਲ ਰਹੀ ਹੈ, ਠੀਕ ਆ ਜੀ। ਵੀ ਕਿਹੜੀ ਗਾਂ ਆਪਾਂ ਨੂੰ ਵਧੇਰੇ ਮੁਨਾਫਾ ਦੇ ਰਹੀ ਹੈ, ਜਰਸੀ ਜਾਂ HF, ਠੀਕ ਆ ਜੀ। ਇਹ ਆਪਣਾ ਅੱਜ ਦਾ ਵਿਸ਼ਾ ਵਾ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਆ, HF VS jersey, ਠੀਕ ਆ ਜੀ। ਵੀ 25 ਲੀਟਰ ਵਾਲੀਆਂ ਦੋਨੇ ਆਪਾਂ ਗਾਈਆਂ ਲਈਆਂ, ਠੀਕ ਆ ਜੀ। ਲੈਫਟ ਸਾਈਡ ਤੇ ਦੇਖੋ HF 25 litre milk, ਦੂਸਰੀ ਸਾਈਡ ਹੈਗਾ ਜਰਸੀ 25 ਲੀਟਰ ਮਿਲਕ। ਜਿਹੜੀ HF ਗਾਂ, ਇਸ ਦੀ ਜੋ ਆਪਣੀ ਫੈਟ ਆਪਾਂ ਨੂੰ ਮਿਲਦੀ ਆ, ਇਹ ਤਕਰੀਬਨ 4 ਤੋਂ 4.5% ਮਿਲਦੀ ਆ, ਠੀਕ ਆ ਜੀ। ਸੋ ਆਪਾਂ 4% ਰੱਖੀ ਆ। ਜਰਸੀ ਦੀ ਫੈਟ ਆਪਾਂ ਨੂੰ 5% ਆਪਾਂ ਰੱਖੀ ਆ, ਤੇ ਇਸ ਦੀ ਫੈਟ ਆਪਾਂ ਨੂੰ 5.5 ਤੇ 6 ਤੱਕ ਵੀ ਚਲੀ ਜਾਂਦੀ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਤਕਰੀਬਨ, ਬਟ ਆਪਾਂ 5% ਹੀ ਰੱਖੀ ਆ। ਜੇ ਆਪਾਂ HF ਦਾ ਆਪਣਾ ਜਿਹੜਾ ਬਾਡੀ weight ਆ ਉਸ ਦੀ ਗੱਲ ਕਰੀਏ ਤਾਂ ਤਕਰੀਬਨ ਇਸ ਦਾ ਬਾਡੀ weight 550 kilo ਹੁੰਦਾ ਜਾਂ 600 ਕਿਲੋਗ੍ਰਾਮ ਤੱਕ ਵੀ ਚਲਿਆ ਜਾਂਦਾ, ਠੀਕ ਹੈ ਜੀ। ਤੇ ਜੋ ਆਪਣੀ ਜਰਸੀ ਆ, ਇਸ ਦਾ ਬਾਡੀ weight 300 ਤੋਂ 400 ਕਿਲੋਗ੍ਰਾਮ ਦੇ ਵਿੱਚ ਵਿੱਚ ਹੀ ਹੁੰਦਾ। ਲੈਕਟੇਸ਼ਨ ਜੋ ਪੀਰੀਅਡ ਇਹਨਾਂ ਦਾ ਆਪਾਂ ਜੋ ਮਿਲਕ ਲੈਣਾ ਵਾ, ਉਹ ਦੋਨਾਂ ਦਾ 305 ਦਿਨਾਂ ਦਾ, ਠੀਕ ਆ ਜੀ। ਤੇ ਜੋ ਆਪਣੀ SNF ਹੁੰਦੀ ਆ, ਆਪਣੀ HF ਦੀ ਹੈਗੀ 8% ਤੇ ਜੋ ਹੈਗੀ ਜਰਸੀ, ਇਸ ਦੀ ਆਪਾਂ ਨੂੰ SNF ਵੱਧ ਮਿਲਦੀ ਆ, ਤਕਰੀਬਨ 8.5 ਤੋਂ 9 ਦੇ ਦਰਮਿਆਨ ਆਪਾਂ ਨੂੰ ਮਿਲ ਜਾਂਦੀ ਆ, ਠੀਕ ਆ ਜੀ। ਇਸ ਤੋਂ ਅੱਗੇ ਆਪਾਂ ਦੇਖ ਸਕਦੇ ਹਾਂ price of production and selling price, ਵੀ ਮੰਨ ਕੇ ਚਲੋ ਆਪਾਂ ਨੂੰ ਕਿੰਨਾ ਮਿਲਕ ਮਿਲ ਰਿਹਾ ਵਾ ਇੱਕ ਦਿਨ ਦਾ ਤੇ ਆਪਾਂ ਕਿੰਨਾ ਉਹਨੂੰ ਵੇਚ ਰਹੇ ਹਾਂ। ਜੇ ਆਪਾਂ HF ਦੇ ਬਾਡੀ weight ਦੀ ਗੱਲ ਕਰੀਏ, ਜੋ ਆਪਣਾ ਹੈਗਾ 600 ਕਿਲੋਗ੍ਰਾਮ, ਤਾਂ ਆਪਾਂ ਨੂੰ ਤਕਰੀਬਨ 0.7% ਮੇਨਟੇਨੈਂਸ ਰੱਖਣੀ ਹੁੰਦੀ ਆ, ਜੋ ਕਿ ਤਕਰੀਬਨ 4.5 ਕਿਲੋਗ੍ਰਾਮ ਆਪਾਂ ਨੂੰ ਫੀਡ ਇੱਕ ਦਿਨ ਦੀ ਬਣ ਜਾਂਦੀ ਹੈ, ਠੀਕ ਆ ਜੀ। ਤੇ ਦੂਸਰੇ ਪਾਸੇ ਜੋ ਆਪਣਾ ਹੋ ਗਿਆ ਜਰਸੀ, ਇਸ ਦਾ ਵੀ 0.7% ਦੇ ਨਾਲ ਬਣ ਜਾਂਦੀ ਆ 2.8 ਕਿਲੋਗ੍ਰਾਮ ਫੀਡ। ਤੇ ਜੇ ਆਪਾਂ 4.5 ਕਿਲੋ ਫੀਡ HF ਦੀ ਦੇਖੀਏ ਤਾਂ 30 ਰੁਪਏ ਕਿਲੋ ਫੀਡ ਹੋ ਗਈ, ਜੋ ਕਿ ਹੋ ਗਈ 135 ਰੁਪਈਆਂ ਦੀ, ਤੇ ਜਰਸੀ ਦੀ ਹੋ ਗਈ 2.8 ਕਿਲੋ ਫੀਡ 30 ਰੁਪਈਆਂ ਦੇ ਹਿਸਾਬ ਨਾਲ 84 ਰੁਪਈਆਂ ਦੀ, ਠੀਕ ਆ। ਜੇ ਹੁਣ ਆਪਾਂ 25 ਕਿਲੋ ਮਿਲਕ ਆਪਾਂ ਲੈ ਰਹੇ ਹਾਂ ਇੱਕ ਦਿਨ ਦਾ, ਤਾਂ ਤਕਰੀਬਨ 25 ਜੋ ਹੈਗਾ ਵਾ ਦੁੱਧ ਆਪਣਾ 25 ਲੀਟਰ ਮਿਲ ਰਿਹਾ ਆਪਾਂ ਨੂੰ ਇੱਕ ਦਿਨ ਦਾ, ਆਪਾਂ ਜੋ HF ਤੋਂ ਵੀ ਲੈ ਰਹੇ ਹਾਂ, ਜਰਸੀ ਤੋਂ ਵੀ ਲੈ ਰਹੇ ਹਾਂ, ਠੀਕ ਆ ਜੀ। ਸੋ 25 ਲੀਟਰ ਮਿਲਕ ਵਾਸਤੇ ਆਪਾਂ ਨੂੰ ਤਕਰੀਬਨ 8.5 ਕਿਲੋ ਫੀਡ ਪਾਉਣੀ ਪੈਂਦੀ ਹੈ ਇੱਕ ਦਿਨ ਦੀ, ਜੋ ਕਿ ਹੋ ਗਈ 8.5 ਨੂੰ ਆਪਾਂ 30 ਨਾਲ ਗੁਣਾ ਕਰ ਲਿਆ, 250 ਰੁਪਏ ਦੀ ਹੋ ਗਈ HF ਦੀ ਫੀਡ ਤੇ 250 ਦੀ ਹੋ ਗਈ ਜਰਸੀ ਦੀ ਫੀਡ। ਤੇ ਟੋਟਲ ਹੋ ਗਈ HF ਦੀ ਫੀਡ 385 ਰੁਪਈਆਂ ਦੀ, 250 ਪਲੱਸ 135, ਤੇ ਜੋ ਹੈਗੀ ਜਰਸੀ ਇਸ ਦੀ ਹੋ ਗਈ 334 ਰੁਪਈਆਂ ਦੀ ਫੀਡ, ਠੀਕ ਆ ਜੀ। ਤੇ ਜੋ ਹੁਣ ਆਪਾਂ ਮਿਲਕ ਦੀ ਗੱਲ ਕਰੀਏ, ਜੋ ਆਪਣਾ 25 ਲੀਟਰ ਮਿਲਕ ਆਪਾਂ ਲਿਆ ਵਾ, HF ਦਾ। ਤੇ ਇਸ ਦੀ ਆਪਾਂ ਨੂੰ ਤਕਰੀਬਨ ਜੋ ਆਪਣੀ ਮਿਲਕ ਦੀ ਆਪਾਂ ਨੂੰ ਪੇਮੈਂਟ ਮਿਲਦੀ ਆ ਆਪਾਂ ਨੂੰ, ਠੀਕ ਆ ਜੀ, ਲੀਟਰ ਦੇ ਅਕੋਰਡਿੰਗ ਤਕਰੀਬਨ 35 ਤੋਂ 36 ਰੁਪਏ ਪੈਂਦੀ ਆ। ਤੇ 35.84 ਨੂੰ 25 ਨਾਲ ਗੁਣਾ ਕਰਤਾ, 896 ਦਾ ਹੋ ਗਿਆ ਮਿਲਕ ਆਪਣਾ HF ਦਾ। ਤੇ ਜਰਸੀ ਦੇ ਆਪਾਂ ਨੂੰ ਪੈ ਜਾਂਦੀ ਹੈ 40 ਤੋਂ 42 ਰੁਪਏ ਲੀਟਰ ਔਸਤ। ਤੇ ਜੋ ਕਿ ਹੋ ਗਿਆ ਜਰਸੀ ਦਾ 25 ਗੁਣਾ ਆਪਾਂ 40 ਰੁਪਏ, 40 ਰੁਪਏ ਲਾਇਆ, 40.96, ਤੇ ਇਹ ਹੋ ਗਿਆ 1024 ਦਾ, ਠੀਕ ਆ ਜੀ। ਤੇ ਆਪਣੀ ਟੋਟਲ ਜਿਹੜੀ ਅਰਨਿੰਗ ਹੋ ਗਈ, ਉਹ ਹੋ ਗਈ 896 ਰੁਪਈਆਂ ਦੀ ਹੋ ਗਈ HF ਦੀ, ਤੇ ਜਿਹਦੇ ਵਿੱਚ ਆਪਣੇ 385 ਦੀ ਫੀਡ ਨਿਕਲ ਗਈ, ਜੋ ਕਿ ਹੋ ਗਈ 511 ਰੁਪਈਏ। ਤੇ ਆਪਾਂ ਦੇਖੀਏ ਜਰਸੀ ਦੀ, ਉਸ ਦੀ ਹੋ ਗਈ 1084 24 ਦੀ ਅਰਨਿੰਗ, ਤੇ 334 ਦੀ ਫੀਡ ਨਿਕਲ ਗਈ, ਜੋ ਕਿ ਹੋ ਗਈ 690 ਰੁਪਈਆਂ ਦਾ ਆਪਾਂ ਨੂੰ ਮੁਨਾਫਾ ਹੋ ਗਿਆ, ਠੀਕ ਹੈ ਜੀ। ਤੇ ਜੇ ਆਪਾਂ ਟੋਟਲ ਅਰਨਿੰਗ ਲਾਈਏ ਇੱਕ ਮਹੀਨੇ ਦੀ, ਤਾਂ HF ਦੀ ਹੋ ਗਈ ਹੈ ਜੀ 15,330 ਰੁਪਈਆਂ ਦੀ, ਤੇ ਜਰਸੀ ਦੀ ਹੋ ਗਈ ਹੈ 20,700 ਦੀ, ਠੀਕ ਆ। ਸੋ ਆਹ ਹੁਣ ਤੁਸੀਂ ਦੇਖ ਸਕਦੇ ਆ ਆਪਣਾ ਚਾਰਟ, ਜਿਸ ਵਿੱਚ ਆਪਣੀ ਤਕਰੀਬਨ ਜੋ ਮਿਲਕ ਦੀ ਆਪਣੀ ਆਪਾਂ ਨੂੰ ਔਸਤ ਮਿਲਦੀ ਆ ਰੁਪਈਆਂ ਦੇ ਹਿਸਾਬ ਨਾਲ, ਕਿੰਨੇ ਰੁਪਈਏ ਕਿਲੋ ਆਪਣਾ ਦੁੱਧ ਜਾਂਦਾ ਡੇਅਰੀ ਤੇ, ਤਾਂ ਜਿਹੜਾ HF ਆ, ਇਸ ਦਾ ਆਪਣਾ ਤਕਰੀਬਨ ਜਾਂਦਾ ਵਾ 35 ਤੋਂ 40 ਰੁਪਈਏ ਤੋਂ ਘੱਟ ਘੱਟ ਹੀ ਹੁੰਦਾ, 35, 36, 37 ਤੱਕ ਜਾਂਦਾ ਵਾ। ਤੇ ਜੋ ਆਪਣੀ ਜਰਸੀ ਆ, ਇਸ ਦਾ ਆਪਣਾ 40 ਤੋਂ 45 ਲੀਟਰ ਦੇ ਦਰਮਿਆਨ ਮਿਲਕ ਚਲਾ ਜਾਂਦਾ, ਠੀਕ ਹੈ ਜੀ। ਸੋ ਆਪਾਂ ਇਸੇ ਹਿਸਾਬ ਨਾਲ ਔਸਤ ਲਿਆ, 40.96 ਤੇ 35.84। ਤੇ ਆਪਾਂ ਇਸ ਤੋਂ ਅੱਗੇ ਦੇਖੀਏ ਵੀ ਜਿਹੜਾ ਟੋਟਲ ਡਿਫਰੈਂਸ ਹੈ ਇਹਨਾਂ ਦੋਨਾਂ ਦਾ, ਬਈ ਇੱਕ ਅਰਨਿੰਗ ਵਿੱਚ ਆਪਣਾ ਕਿੰਨਾ ਪੈ ਰਿਹਾ ਵਾ। ਜੇ ਆਪਾਂ ਇੱਕ ਦਿਨ ਦਾ ਡਿਫਰੈਂਸ ਦੇਖੀਏ ਤਾਂ ਆਪਣਾ 179 ਰੁਪਏ ਦਾ ਡਿਫਰੈਂਸ ਬਣ ਰਿਹਾ ਇੱਕ ਦਿਨ ਦਾ, ਵੀ HF ਇੱਕ ਦਿਨ ਵਿੱਚ 179 ਰੁਪਏ ਘੱਟ ਕਮਾ ਕੇ ਦੇ ਰਹੀ ਹੈ ਜਰਸੀ ਨਾਲੋਂ। ਤੇ ਜੇ ਆਪਾਂ ਪੂਰੇ ਮਹੀਨੇ ਦਾ ਵੇਖੀਏ ਤਾਂ 5370 ਰੁਪਏ ਦਾ ਫਰਕ ਪੈ ਰਿਹਾ ਵਾ। ਜੇ ਆਪਾਂ ਪੂਰੀ ਲੈਕਟੇਸ਼ਨ ਦਾ ਵੇਖੀਏ 305 ਦਿਨਾਂ ਦਾ, ਤਾਂ ਜਰਸੀ ਦਾ ਮਿਲਕ 54,595 ਰੁਪਏ ਆਪਾਂ ਨੂੰ ਵੱਧ ਅਰਨਿੰਗ ਕਮਾ ਕੇ ਦੇ ਰਿਹਾ HF ਦੇ ਮੁਕਾਬਲੇ, ਠੀਕ ਹੈ ਜੀ। ਇਸ ਤੋਂ ਅੱਗੇ ਜੇ ਆਪਾਂ ਦੇਖੀਏ ਵੀ ਆਪਾਂ ਨੂੰ HF ਤੇ ਜੋ ਹੈਗੀ ਜਰਸੀ, ਇਸ ਵਿੱਚ ਆਪਾਂ ਨੂੰ ਕੀ ਸਮੱਸਿਆਵਾਂ ਆ ਸਕਦੀਆਂ ਵਾ, ਜਿਸ ਦੇ ਨਾਲ ਆਪਣਾ ਜੋ ਮਿਲਕ ਆ ਉਹ ਆਪਾਂ ਨੂੰ ਘੱਟ ਵੀ ਸਕਦਾ, ਠੀਕ ਆ ਜੀ। ਜੇ ਆਪਾਂ ਸਭ ਤੋਂ ਪਹਿਲਾਂ ਦੇਖੀਏ HF ਜਿਹੜੀ ਹੈਗੀ, HF ਹੈਗੀ ਠੰਡੇ ਮੌਸਮ ਦੀ ਗਾਂ ਵਾ, ਠੰਡੇ ਮੌਸਮ ਵਿੱਚੋਂ ਆਈ ਹੋਈ ਆ ਇਹ। ਤੇ ਜੇ ਆਪਾਂ ਸਭ ਤੋਂ ਪਹਿਲਾਂ ਦੇਖੋ, heat stress more chances if there is poor management, ਵੀ ਜੇ ਆਪਣੀ ਮੈਨੇਜਮੈਂਟ ਪੂਰੀ ਤਰ੍ਹਾਂ ਸਹੀ ਪ੍ਰੋਪਰ ਨਾ ਹੋਊਗੀ HF ਦੇ ਵਿੱਚ, ਤਾਂ ਇਹ ਬਹੁਤ ਜਲਦੀ ਹੀਟ ਸਟਰੈਸ ਵਿੱਚ ਚਲੀ ਜਾਂਦੀ ਹੈ। ਗਰਮੀ ਬਹੁਤ ਜ਼ਿਆਦਾ ਮੰਨਦੀਆਂ ਵਾ, ਆਪਾਂ ਨੂੰ ਪਤਾ ਹੀ ਆ। ਆਪਾਂ ਨੂੰ ਪੂਰੀ ਇਸ ਦੀ ਪ੍ਰੋਪਰ ਮੈਨੇਜਮੈਂਟ ਰੱਖਣੀ ਪੈਂਦੀ ਆ, HF ਦੀ ਮਤਲਬ ਕਿ ਜ਼ਿਆਦਾ ਗੌਰ ਕਰਨੀ ਪੈਂਦੀ ਆ। ਤੇ ਜੇ ਆਪਾਂ ਜਰਸੀ ਦੀ ਵੇਖੀਏ ਬਈ ਇਹ ਜੇ ਆਪਾਂ HF ਦੇ ਮੁਕਾਬਲੇ ਵੀ ਘੱਟ ਵੀ ਗੌਰ ਕਰਾਂਗੇ ਜਰਸੀ ਦੀ, ਤਾਂ ਇਹ ਘੱਟ ਸਟਰੈਸ ਲੈਂਦੀ ਹੈ, ਹੀਟ ਸਟਰੈਸ ਇਹਨਾਂ ਨੂੰ ਐਡਾ ਕੋਈ ਉਹ ਨਹੀਂ ਹੁੰਦਾ ਇਸ਼ੂ, ਠੀਕ ਆ ਜੀ। ਤੇ ਜੇ ਆਪਾਂ ਅਡੈਪਟੇਸ਼ਨ ਦੀ ਗੱਲ ਕਰੀਏ, less in heat and high humid areas, ਠੀਕ ਆ ਜੀ, ਵੀ ਜਦੋਂ ਇਹ ਹੀਟ ਗਰਮੀ ਗੁਰਮੀ ਵਿੱਚ ਜ਼ਿਆਦਾ ਜੇ ਆਪਾਂ ਇਹਦੀ ਗੌਰ ਨਾ ਕਰੀਏ ਤਾਂ ਇਹ ਜੋ ਅੱਗੇ ਜਾ ਕੇ ਆਪਾਂ ਇਹਨਾਂ ਨੂੰ AI ਕਰਾਉਣਾ ਹੁੰਦਾ, ਅਡੈਪਟੇਸ਼ਨ ਦੇ ਚਾਂਸ ਬਹੁਤ ਜ਼ਿਆਦਾ ਘੱਟ ਜਾਂਦੇ ਆ। ਤੇ ਜੋ ਇਹ ਜਰਸੀ ਹੁੰਦੀ ਹੈ, ਇਸ ਦੇ high adaptation to all weather condition, ਵੀ ਕਿਸੇ ਵੀ ਪ੍ਰਕਾਰ ਦਾ ਮੌਸਮ ਹੋਵੇ, ਗਰਮੀ ਹੋਵੇ, ਠੰਡ ਹੋਵੇ, ਜਿਸ ਤਰ੍ਹਾਂ ਦਾ ਮਰਜ਼ੀ ਹੋਵੇ, ਜਰਸੀ ਨੂੰ ਇਹ ਘੱਟ ਸਮੱਸਿਆਵਾਂ ਆਉਂਦੀਆਂ ਨੇ। ਤੇ fertility problems are more if poor feed management, ਵੀ ਜਿਸ ਤਰ੍ਹਾਂ ਵੀ HF ਦੀਆਂ ਗਾਵਾਂ ਵੱਡੇ ਸਟਰਕਚਰ, ਵੱਡੇ ਫਰੇਮ ਦੀਆਂ ਹੁੰਦੀਆਂ ਵਾ, ਤਾਂ ਉਸ ਦੀ ਉਹ ਮੈਨੇਜਮੈਂਟ ਆ, ਉਹ ਵੀ ਜ਼ਿਆਦਾ ਆਪਾਂ ਨੂੰ ਬਹੁਤ ਵਧੀਆ ਖਿਆਲ ਰੱਖਣਾ ਪੈਂਦਾ। ਫੀਡ ਵਗੈਰਾ ਬਈ ਚਾਰਾ ਵਗੈਰਾ, ਠੀਕ ਹੈ ਜੀ, ਪ੍ਰੋਪਰ ਆਪਾਂ ਨੂੰ ਦੇਣਾ ਪੈਂਦਾ ਵਾ। ਜੇ ਉਹ ਘੱਟ ਜਾਵੇ ਤਾਂ ਇਸ ਦੀ ਫਰਟੀਲਿਟੀ ਇੰਡੈਕਸ ਅੰਦਰੋਂ ਡਾਊਨ ਹੋਣਾ ਸ਼ੁਰੂ ਹੋ ਜਾਂਦਾ, ਜਿਸ ਦੇ ਨਾਲ ਇਸ ਦਾ ਦੁੱਧ ਘਟਣਾ ਸ਼ੁਰੂ ਹੋ ਜਾਂਦਾ HF ਦਾ। ਤੇ ਦੂਸਰੇ ਪਾਸੇ ਜੇ ਆਪਾਂ ਜਰਸੀ ਦੀ ਗੱਲ ਕਰੀਏ ਵੀ ਜਰਸੀ ਦਾ ਕੱਦ ਕਾਠ ਛੋਟਾ ਹੁੰਦਾ, ਫਰੇਮ ਛੋਟਾ ਹੁੰਦਾ ਵਾ, ਵੀ ਜੇ ਆਪਾਂ ਇਸ ਨੂੰ ਫੀਡ ਚਾਰਾ ਵਗੈਰਾ ਘੱਟ ਵੀ ਪਾਉਂਦੇ ਹਾਂ ਤਾਂ ਵੀ ਇਹ ਆਪਣਾ ਢਿੱਡ ਭਰ ਲੈਂਦੀਆਂ ਵਾ। ਸੋ ਇਸ ਦੇ ਵਿੱਚ ਫਰਟੀਲਿਟੀ ਪ੍ਰੋਬਲਮਸ ਬਹੁਤ ਘੱਟ ਆਉਂਦੀਆਂ ਵਾ HF ਦੇ ਮੁਕਾਬਲੇ। ਇਸ ਤੋਂ ਅੱਗੇ ਜੇ ਆਪਾਂ ਇਹਨਾਂ ਦੀ ਰੇਸ਼ੋ ਕੱਢੀਏ ਦੋਨਾਂ ਦੀ, ਜਰਸੀ ਤੇ HF ਦੀ, ਮੰਨ ਕੇ ਚਲੋ ਆਪਣੇ ਕੋਲ 10 ਗਾਈਆਂ ਵਾ, ਜਿਸ ਵਿੱਚੋਂ 6 ਆਪਣੇ ਕੋਲ HF ਆ ਤੇ 4 ਹੈਗੀਆਂ ਆਪਣੇ ਕੋਲ ਜਰਸੀ ਦੀਆਂ, ਠੀਕ ਆ ਜੀ। ਇਹਨਾਂ ਦੀ ਆਪਾਂ ਦੋਨਾਂ ਦੀ ਰੇਸ਼ੋ ਕੱਢਣੀ ਪਰਸੈਂਟੇਜ ਦੇ ਹਿਸਾਬ ਨਾਲ। ਸੋ ਦੂਸਰੇ ਨੰਬਰ ਤੇ ਤੁਸੀਂ ਪੁਆਇੰਟ ਦੇਖੋ, if farm have 10 cattles, ਮੰਨ ਕੇ 10 ਗਾਈਆਂ, 6 ਆਪਣੇ ਕੋਲ HF ਆ, 4 ਆਪਣੇ ਕੋਲ ਗਾਈਆਂ ਹੋ ਗਈਆਂ, ਤੇ 25 ਲੀਟਰ ਦੇ ਹਿਸਾਬ ਨਾਲ ਆਪਾਂ ਨੂੰ ਟੋਟਲ ਮਿਲਕ ਹੋ ਗਿਆ 340 ਕਿਲੋ, 340 ਕਿਲੋ ਹੋ ਗਿਆ ਟੋਟਲ ਮਿਲਕ ਆਪਾਂ ਨੂੰ ਇੱਕ ਦਿਨ ਦਾ, ਠੀਕ ਹੈ ਜੀ। ਤੇ ਜੇ ਆਪਣੇ ਕੋਲੇ HF ਕੱਲੀ ਮੰਨ ਕੇ ਚਲੋ ਆਪਣੇ ਕੋਲੇ HF ਹੀ ਆ, ਠੀਕ ਆ ਜੀ, ਜਿਹਦਾ ਕਿ 340 ਕਿਲੋ ਮਿਲਕ ਹੋ ਗਿਆ, ਫੈਟ ਪਰਸੈਂਟੇਜ 4% ਹੋ ਗਈ, SNF ਹੋ ਗਈ 8%, ਤਾਂ ਇਸ ਦਾ ਆਪਾਂ ਨੂੰ ਬਣਦਾ ਵਾ 12,185 ਰੁਪਈਆ ਦਾ ਦੁੱਧ, ਠੀਕ ਆ ਜੀ। ਤੇ ਜੇ ਆਪਣੇ ਕੋਲੇ ਮੰਨ ਕੇ ਚੱਲੋ HF ਤੇ ਜਰਸੀ ਦੋਨੋਂ ਹੈਗੀਆਂ ਵਾ, ਠੀਕ ਆ ਜੀ, ਤਾਂ ਜੇ ਆਪਾਂ ਇਹਨਾਂ ਦਾ ਮਿਲਕ ਮਿਕਸ ਕਰਦੇ ਆ ਤਾਂ ਆਪਣਾ ਜੋ ਹੈਗਾ ਮਿਲਕ, ਉਹ ਫੈਟ ਆਪਣੀ 4 ਤੋਂ ਵੱਧ ਕੇ 4.29 ਹੋ ਜਾਣੀ ਆ, SNF ਵੱਧ ਕੇ 8 ਤੋਂ 8.14 ਹੋ ਜਾਣੀ ਆ, ਜਿਸ ਦੇ ਨਾਲ ਆਪਣਾ ਮਿਲਕ ਹੋ ਗਿਆ 12,682 ਰੁਪਈਆ ਦਾ, ਠੀਕ ਆ ਜੀ। ਸੋ ਤੁਸੀਂ ਦੇਖ ਸਕਦੇ ਹੋ ਇਸ ਵਿੱਚ ਆਪਣਾ ਤਕਰੀਬਨ 500 ਦਾ ਫਰਕ ਪੈਂਦਾ ਵਾ। ਜੇ ਆਪਣੇ ਕੋਲ ਕੱਲੀ HF ਦੀ 340, 10 ਗਾਈਆਂ ਵਾ, 340 ਕਿਲੋ ਦੇ ਹਿਸਾਬ ਨਾਲ 12,185 ਦਾ, ਤੇ ਜੇ ਆਪਣੇ ਕੋਲੇ ਜਰਸੀ ਤੇ HF ਦੋਨੋਂ ਮਿਕਸ ਆ ਤਾਂ ਆਪਾਂ ਨੂੰ 12,682 ਦਾ ਮਿਲਕ ਬਣ ਸਕਦਾ, ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਆ, ਇਹ ਸੀ ਆਪਣੀ ਅੱਜ ਦੀ ਵੀਡੀਓ, ਜਰਸੀ ਤੇ ਆਪਣਾ HF ਦੀ ਤੁਲਨਾ ਕੀਤੀ ਆਪਾਂ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।